ਸਮਰਾਲਾ ਵਿੱਚ ਹੋਈ ਬੇਅਦਬੀ گاਉਂ ਦਾ ਸਿਰ ਪਿੰਡ ਦੇ ਬੋਰਡ ਦਰਖਤ ਦੇ ਵਿੱਚ ਰੱਖਿਆ ਅਤੇ ਧਾਰਮਿਕ ਸਥਾਨ ਸ਼ਹੀਦਾਂ ਦੀ ਜਗ੍ਹਾ ਤੇ ਕੀਤੀ ਬੇਅਦਬੀ ਕਾਰਵਾਈ ਨਾ ਹੋਣ ਦੀ ਇੱਕ ਸ਼ਿਵ ਸੈਨਾ ਆਗੂ ਨਹਿਿੰ ਸਿੰਘਾ ਅਤੇ ਪਿੰਡ ਦੇ ਪੰਚ ਨੇ ਐਸਐਚਓ ਖਿਲਾਫ ਸਮਰਾਲਾ ਪੁਲਿਸ ਸਟੇਸ਼ਨ ਦੇ ਬਾਹਰ ਰੋਜ ਪ੍ਰਦਰਸ਼ਨ ਕਰ ਲਗਾਇਆ ਧਰਨਾ ਮਿਲਿ ਜਾਨਕਾਰੀ ਅਨਸਾਰ ਸਮਰਾਲਾ ਦੇ ਪਿੰਡ ਭਗੌਰ ਚ ਅਣਪਛਾਤੇ ਸ਼ਰਾਰਤੀ ਅਨਸਰ ਵੱਲੋਂ ਜਾਨਵਰ ਦਾ ਮਾਸ ਅਤੇ ਹੋਰ ਇਤਰਾਜਯੋਗ ਸਮਾਨ ਧਾਰਮਿਕ ਸਥਾਨ ਤੇ ਰੱਖਣਾ ਅਤੇ ਪਿੰਡ ਦੇ ਬੋਰਡ ਦਰਖਤ ਵਿੱਚ گاਉਂ ਦਾ ਸਿਰ ਰੱਖਣ ਕਾਰਨ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦਾ ਮਾਮਲਾ ਸਾਹਮਣੇ ਆਇਆ ਜਿਸ ਦੇ ਚੱਲਦੇ ਪਿੰਡ ਦੇ ਲੋਕ ਇਕੱਠੇ ਹੋ ਗਏ ਅਤੇ ਮਾਮਲਾ ਸਮਰਾਲਾ ਥਾਣਾ ਵਿਖੇ ਪਹੁੰਚਿਆ ਉੱਥੇ ਹੀ ਪੁਲਿਸ ਦੀ ਕਾਰਵਾਈ ਤੋਂ ਨਾ ਸੰਤੁਸ਼ਟ ਹੋ ਕੇ ਇਕੱਠੇ ਹੋਏ ਜਥੇਬੰਦੀਆਂ ਦੇ ਆਗੂਆਂ ਵੱਲੋਂ ਪੁਲਿਸ ਸਟੇਸ਼ਨ ਦੇ ਬਾਹਰ ਤਰਨਾਲਾ ਸੜਕ ਜਾਮ ਕਰ ਦਿੱਤੀ ਗਈ ਵਡੇਰਾ ਜੀ ਮੈਂ ਸ਼ੇਸਣਾ ਯੂਥ ਦਾ ਪ੍ਰਧਾਨ ਆ ਜੀ ਅੱਜ ਤਕਰੀਬਨ ਸਾਨੂੰ ਸਵੇਰੇ 11:00 ਵਜੇ ਅਮੀਦ ਮੋਦਗਿਲ ਜੀ ਦਾ ਫੋਨ ਆਇਆ ਕਿ ਭਾਈ ਸਾਡੇ ਪਿੰਡ گاਉਂ ਹੱਤਿਆ ਹੋਈ ਆ ਜੀ ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦਪੁਰਦ ਕਰਨ ਦੀੋ ਗੱਲ ਜਾਪੀ ਆ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ ਜਲਦੀ ਤੋਂ ਜਲਦੀ ਕਾਰਵਾਈ ਕਰੋ ਚਾਹੇ ਮੀਂਹ ਆਵੇ ਹਨੇਰੀਆ ਵੇ ਅਸੀਂ ਇੱਥੇ ਹੀ ਬੈਠੇ ਆ ਪੂਰਾ ਜੋਰਾਂ ਦੇ ਨਹੀਂ ਪੈ ਰਹੇ ਭਾਈ ਅਸੀਂ ਬੈਠੇ ਆ ਜੀ Hindu ਧਰਮ ਦੀ ਬੇਅਦਬੀ ਹੋਈ ਆ ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ ਕਿੰਨੀਆਂ ਕਿ ਬੇਅਦਬੀਆਂ ਕਰਾਈ ਆਈਏ ਪੰਜਾਬ ਆ ਜੀ ਜੇ ਅੱਜ ਇਹ ਇਹਨਾਂ ਨੇ ਨਾ ਕੋਈ ਚੱਜ ਨਾ ਸੁਣਵਾਈ ਕੀਤੀ ਤੇ ਕੱਲ ਨੂੰ ਉਸ ਤੋਂ ਵੱਡਾ ਸੰਘਰਸ਼ ਕਰਾਂਗੇ ਦਿੱਲੀ ਹਾਈਵੇ ਜਾਮ ਕਰਾਂਗੇ ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ ਕੋਈ ਗੱਲ ਕੀਤੀ ਪੁਲਿਸ ਪ੍ਰਸ਼ਾਸਨ ਨਾਲ ਕੋਈ ਥੋਸ ਕੋਈ ਕੁਝ ਵੀ ਨਹੀਂ ਜੀ ਉਹ ਤਾਂ ਆਪਣੇ ਫੋਨਾਂ 'ਤੇ ਲੱਗੇ ਹੋਏ ਨੇ ਜੀ ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਜੀ ਅਫਸਰ ਨਹੀਂ ਜੀ ਅੱਜ ਦੇ ਮੌਕੇ ਦੇ ਲਿਆਕਤ ਦੇ ਸਹਾਨ ਨਾ ਮੈਂ ਤੁਹਾਡਾ ਜੀ ਨੀਰਚ ਸਿਹਾਲਾ ਪਿੰਡ ਜੀ ਸਮਰਾਲਾ ਪੁਲਿਸ ਸਟੇਸ਼ਨ ਦੇ ਬਾਅਦ ਧਰਨਾ ਲਗਾਇਆ ਕੀ ਕਰਨ ਬੜੀ ਮਾਮਲਾ ਜੀ ਦੇਖੋ ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਆਤੋਂ 2-3 ਮਹੀਨੇ ਪਹਿਲਾਂ ਜਿਹੜਾ ਆਪਣੇ ਪਾਉਦੇ ਪੁਲ ਤੇ ਗਊਆਂ 20-22 ਗਊਆਂ ਮਾਰੀਆਂ ਸੀਗੀਆਂ ਉਹਦੇ ਸਬੰਧ ਵਿੱਚ ਬੜਾ ਧਰਨਾ ਵੀ ਲੱਗਿਆ ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ ਵੀ ਮੁੜ ਕੇ ਅਸੀਂ ਇਹ ਧਰਨਾ ਨਹੀਂ ਲਾਵਾਂਗੇ ਪਰ ਇਹ ਦੁਬਾਰਾ ਗਊ ਹੱਤਿਆ ਨਾ ਹੋਵੇ ਮੁਜ਼ਰਰਮ ਵੀ ਫੜੇਗੇ ਮੁਰਕੇ ਕੋਈ ਕਾਰਵਾਈ ਨਹੀਂ ਫਿਰ ਡੇਢ ਮਹੀਨੇ ਬਾਅਦ ਹੁਣ ਤੋਂ 15-20 ਦਿਨ ਪਹਿਲਾਂ ਡੇਢ ਮਹੀਨੇ ਪਹਿਲਾਂ ਫਿਰ ਉਹੀ ਕੰਮ ਚੱਲਿਆ ਅੱਜ ਡੇਢ ਰਾਤ ਦੀ ਗੱਲ ਆ ਉਹ ਬੰਦੇ ਨੇ ਗਾਉਂ ਵੱਢ ਕੇ ਉਹਦਾ ਧਾੜੋ ਉੱਥੇ ਪਿਆ ਜਿੱਥੇ ਬਣਿਆ ਆ ਤੇ ਗਾਉਂ ਦਾ ਉੱਤ ਰਾਕ ਤੇ ਟੂਣਾ ਕਰਿਆ ਹੋਇਆ ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ ਉਹਦੀ ਕਿਹੜੀ ਸ਼ਾਇਦ ਤੇ ਉਹ ਬੰਦਾ ਛੱਡਤਾ ਉਹਦੇ ਕੋਈ ਕਾਰਵਾਈ ਨਹੀਂ ਕਰੀ ਗਈ ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਹੀਦਾ ਧਾਰਮਿਕ ਭਾਵਨਾਵਾਂ ਤੇ ਇਸ ਤੇ ਵੱਡਾ ਮਾਮਲਾ ਹੈ ਉਹਨੂੰ ਛੱਡਿਆ ਕਿਉਂ ਗਿਆ ਇਹ ਤਾਂ ਇਹਨਾਂ ਨੂੰ ਪੁੱਛਣ ਜਾਊਗਾ ਜੀ ਅਸੀਂ ਬੈਠ ਕੇ ਗੱਲ ਕਰ ਰਹੇ ਆਂ ਵੀ ਉਹਨੂੰ ਰੈਸਟ ਕਰੋ ਜਾਂ ਗੱਲ ਕਰੋ ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ ਜੇ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ ਸਾਨੂੰ ਉਹ ਬੰਦਾ ਅੰਦਰ ਚਾਹੀਦਾ ਜੇ ਛੁੱਟੂਗਾ ਇਹ ਤਾਂ ਵੱਡਾ ਤਰਨ ਲੱਗੂਗਾ ਤੇ ਵੱਡੀ ਕਾਰਵਾਈ ਪਊਗੀ ਉਨਕ ਤਰਨਾ ਉਦ ਤੱਕ ਚੱਲਣਾ ਰਹੂਗਾ ਇਹ ਕੰਟੀਨਿਊ ਬੈਠਾਂਗੇ ਚਾਹ ਮੀ ਆਵੇ ਨੇਰੀ ਆਵੇ ਪਰ ਸਾਨੂੰ ਬੰਦਾ ਅੰਦਰ ਚਾਹੀਦਾ ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਜਿਹੜਾ ਜਿਹੜਾ ਇਲਜ਼ਾਮ ਹੈ ਇਹ ਪੁਲਿਸ ਨੂੰ ਖਾਲਸਾ ਜੀ ਦਸ਼ਮੇਸ਼ ਖਾਲਸਾ ਦਾ ਪਿੰਡ ਭਗੌਰ ਦੇ ਵਿੱਚ ਕੀ ਮਾਮਲਾ ਹੋਇਆ ਪਿੰਡ ਭਗੌਰ ਤੋਂ ਫੋਨ ਆਇਆ ਸੀਗਾ ਜੀ ਸਾਨੂੰ ਵੀ ਉਰੇ ਕਿਸ ਜਾਨਵਰ ਦਾ ਸਿਰ ਪਿਆ ਹੈ ਵੀ ਜਾਨਵਰ ਦਾ ਸਿਰ ਪਿਆ ਹੈ ਕਿ ਚਲੋ ਅਸੀਂ ਗਏ ਆ ਜੀ ਇਹ ਕੱਲ ਦੀ ਗੱਲ ਕੱਲ ਦੀ ਘਟਨਾ ਦੱਸੀ ਜਾ ਰਹੀ ਹੈ ਪ੍ਰਸ਼ਾਸਨ ਨੇ ਮੌਕੇ ਤੇ ਚਲੋ ਸਾਨੂੰ ਤਾਂ ਅੱਜ ਪਤਾ ਲੱਗਿਆ ਪ੍ਰਸ਼ਾਸਨ ਨੇ ਮੌਕੇ ਤੇ ਜਾ ਕੇ ਮਿਲ ਸਾਨੂੰ ਪਤਾ ਲੱਗਿਆ ਵੀ ਪਰਚਾ ਦਰਜ ਕੀਤਾ ਇਹ ਚੀਜ਼ ਤੇ ਤੇ ਉਸ ਤੋਂ ਬਾਅਦ ਸਿੰਘਾ ਸਿੰਘ ਦੀ ਜਗ੍ਹਾ ਦੇ ਉੱਤੇ ਕਲਫਾਫੇ ਦੇ ਵਿੱਚ ਪਾ ਕੇ ਮਾਸ ਪਿਆ ਸੀਗਾ ਤੇ ਉਹਦੇ ਵਿੱਚ ਆਪਾਂ ਕਹਿੰਦੇ ਗੋੜ ਰੱਖਿਆ ਹੋਇਆ ਜਾਂ ਚੈਨੀ ਚੈਨੀ ਕਹਿੰਦੇ ਜਿਹੜੀ ਆਪਾਂ ਜੜਦਾ ਕਹਿ ਸਕਦੇ ਆ ਉਹ ਚ ਜ ਰੱਖੀ ਹੋਈ ਸੀਗੀ ਇਹ ਕਿਉਂ ਸ਼ਰਾਰਤੀ ਅਨਸਰ ਹੈ ਕਿਸ ਕਾਰਨ ਕੀਤਾ ਗਿਆ ਧਾਰਮਿਕ ਜੋ ਭਾਵਨਾਵਾਂ ਦਾ ਟੇਸਪੌਂਟਾਈ ਜਾ ਰਹੀ ਹੈ। ਵੀ ਦੇਖੋ ਇਹ ਤਾਂ ਇੱਕ ਸੋਚੀ ਸਮਝੀ ਕਹਿ ਸਕਦੇ ਆਂ ਵੀ ਸਾਜਿਸ਼ ਲਾਲ ਹੋ ਜਾਂ ਕੁਝ ਵੀ ਲਾ ਲਓ। ਵੀ ਜਿਹੜੇ ਬੰਦੇ ਨੇ ਕਰਮ ਕੀਤਾ ਬਹੁਤ ਮਾੜਾ ਕੀਤਾ ਭਾਈ ਚਰਖਾਂਜ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹੋ ਜਿਹੇ ਗਲਤ ਅਨਸਰਾਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਆ। ਬੰਦੇ ਦਾ ਪਤਾ ਲੱਗਿਆ ਜੀ? ਨਹੀਂ ਹਲੇ ਫਿਲਹਾਲ ਆ ਜੀ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਜੀ। ਮੈਂ ਮਿਤਮਉਦ ਗੇਲ ਜੀ ਸਾਬਕਾ ਪੰਚਪਿੰਡ ਬਗੌਰ ਤੋਂ। ਤੇ ਕੀ ਹੋਇਆ ਉਹ ਕਹਿੰਦੇ ਧਾਰਮਿਕ ਭਾਵਨਾਵਾਂ ਟੇਸਪੌਂਟਾਈ ਗਈ ਹੈ ਕੀ ਮਾਮਲਾ? देखो जी कल शाम दी गल है करीब 6:00 बजे दी, तो दी।, दी मैं तो बाहर गया थे मैं तो फोन दे जदी पता लगया कि ਪਿੰਡ ਦੇ ਵਿੱਚ ਇੱਕ ਬਹੁਤ ਹੀ ਮੰਦ ਭਾਗੀ ਜਿਹੜੀ ਘਟਨਾ ਵਾਪਰੀ ਆ ਕਿਉਂਕਿ ਇੱਕ ਸਾਡੇ ਬਹੁਤ ਹੀ ਧਾਰਮਿਕ ਸਥਾਨ ਨੇ ਸਿੰਘਾ ਸ਼ੀਦਾ ਦਾ ਵੀ ਸਥਾਨ ਆ ਉਸ ਸਥਾਨ ਦੇ ਉੱਤੇ ਜਿਹੜਾ ਮਾਸ ਚੜਾ ਦੇਣਾ ਇੱਕ ਬਹੁਤ ਹੀ ਨਿੰਦਣਪੂਰਵਕ ਹੋਆ ਉਸ ਤੋਂ ਬਾਅਦ ਜਿਹੜਾ ਪੰਚਾਇਤ ਦੀ ਕੱਲ ਕੋਈ ਕਿਸੇ ਜ਼ਮੀਨ ਦੀ ਮੰਤੀ ਸੀਗੀ ਪੰਚਾਇਤ ਮੈਂਬਰਾਂ ਮੰਤੀ ਦੇ ਵਿੱਚ ਸ਼ਾਮਲ ਸੀਗੇ ਉਸੇ ਮਿੰਤੀ ਦੇ ਟਾਈਮ ਸਾਡਾ ਇੱਕ ਪਿੰਡ ਤੋਂ ਹੈਗਾ ਕਰੀਬ ਕਿਲੋਕੀਮੀਟਰ ਬਾਹਰ ਖੇਤਾਂ ਦੇ ਵਿੱਚ ਇੱਕ ਪੁਰਾਣਾ ਬੋੜ ਦਾ ਦਰਖਤ ਆ ਉਹ ਬੋੜ ਦੇ ਦਰਖਤ ਦੇ ਵਿੱਚ ਇੱਕ ਗਾਲ ਕੱਟਿਆ ਹੋਇਆ ਸੀਗਾ ਕਿਸ ਦਾ ਉਹ ਗਊ ਗਊ ਦਾ ਗਾਲ ਸੀਗਾ ਦੱਸਿਆ ਜਿਸ ਮੁਤਾਬਕ ਦੱਸਿਆ ਮੇਰੇ ਤੇ ਲੋਕਾਂ ਨੇ ਵੀ ਦੱਸਿਆ ਪੰਚਾਇਤ ਮੈਂਬਰਾਂ ਨੇ ਵੀ ਦੱਸਿਆ ਵੀ ਗਊ ਦੀ ਜਿਹੜੀ ਉੱਥੇ ਗਾਲ ਕੱਟ ਕੇ ਉਹਦੇ ਉੱਤੇ ਹੋਰ ਵੀ ਕਾਫੀ ਜਿਹੜਾ ਸਮਾਨ ਜਿਹੜਾ ਰੱਖਿਆ ਹੋਇਆ ਸੀ ਜਿਸ ਤਰ੍ਹਾਂ ਵੀ ਕੋਈ ਕਿਸੇ ਨੇ ਕੋਈ ਟੂਣਾ ਮਾਣਾ ਜਾਂ ਕਰਦੇ ਨੇ ਪਿੰਡਾਂ ਦੇ ਵਿੱਚ ਹੈਗੇ ਨੇ ਲੋਕ ਹਲੇ ਵੀ ਐਸੇ ਖਿਆਲਾਂ ਦੇ ਲੋਕ ਨੇ ਜਿਹੜੇ ਇਹ ਕੰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਪਰ ਇਹ ਜਿਹੜਾ ਮਸਲਾ ਬਹੁਤ ਗੰਭੀਰ ਆ ਕਿਉਂਕਿ ਇਹਦੇ ਵਿੱਚ ਜਿਹੜੀ ਦੋ ਧਰਮ ਸਿੱਖ ਧਰਮ ਨੂੰ ਤਾਂ ਜਿਵੇਂ ਠੇਸ ਪਹੁੰਚਾਈ ਹੋਆ ਉਹਦੇ ਨਾਲ ਨਾਲ Hindu ਧਰਮ ਨੂੰ ਵੀ ਜਿਹੜੀ ਬਹੁਤ ਵੱਡੀ ਠੇਸ ਪਹੁੰਚਾਈ ਗਈ ਆ ਕਿਉਂਕਿ ਗਾੜਾ ਕੱਟ ਕੇ ਗਊ ਦਾ ਉੱਥੇ ਰੱਖਿਆ ਗਿਆ ਇਹ ਬਹੁਤ ਹੀ ਵੱਡੀ ਉਹ ਆ ਕਿਉਂਕਿ ਸਨਾਤਨ ਧਰਮ ਦੇ ਵਿੱਚ ਜਿਹੜਾ ਗਊ ਆ ਉਹਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਕਿ ਗਊ ਨੂੰ ਅਸੀਂ ਆਪਣੀ ਮਾਤਾ ਮੰਨਦੇ ਆਂ ਪਰ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆਂ ਵੀ ਇਹ ਜਿਹੜਾ ਮਸਲਾ ਹੈ ਇਹਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ ਔਰ ਜੋ ਵੀ ਇਹਦਾ ਗੁਨੇਗਾਰ ਆ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਪਤਾ ਲੱਗਿਆ ਵੀ ਕਿਸ ਨੇ ਕੀਤਾ ਜੀ ਦੇਖੋ ਦੱਸਣ ਮੁਤਾਬਕ ਇੱਕ ਪਿੰਡ ਦਾ ਹੀ ਸਾਕਸ਼ਾ ਹੈ ਜਿਹਨੂੰ ਰਾਤ ਪੁਲਿਸ ਨੇ ਲੈ ਆ ਕੇ ਥਾਣੇ ਦੇ ਵਿੱਚ ਲੈ ਕੇ ਵੀ ਆਏ ਸੀ ਉਹਦੇ ਵੱਲੋਂ ਇੱਕ ਹੋਰ ਪਿੰਡ ਦੇ ਵਿਅਕਤੀ ਦਾ ਵੀ ਨਾਮ ਲੱਤਾ ਗਿਆ ਪਰ ਪੁਲਿਸ ਨੇ ਅਨਨਾਮ ਉਹਦੇ ਉੱਤੇ ਪਰਚਾ ਦੇ ਕੇ ਕੋਈ ਜਿਹੜਾ ਇਹਨੂੰ ਕਿਸੇ ਕੰਢੇ ਵੱਟੇ ਲਾਇਆ ਪਰ ਲੋਕਾਂ ਦੇ ਦੱਸਣ ਮੁਤਾਬਕ ਵੀ ਜਿਹੜੀ ਸਿੰਘਾਂ ਸ਼ਹੀਦਾਂ ਦੇ ਉੱਤੇ ਮਾਸ ਚੜਾਇਆ ਗਿਆ ਸੀ ਉਹਦੇ ਵਿੱਚ ਜਰਦੇ ਦੀਆਂ ਪੂੜੀਆਂ ਹੋਰ ਕਾਫੀ ਸਮਾਨ ਔਰ ਇੱਕ ਪੂੜੀ ਦੇ ਵਿੱਚ ਉਸ ਬੰਦੇ ਦੇ ਬੈਂਕ ਅਕਾਊਂਟ ਦੇ ਜਿਹੜੇ ਪੈਸੇ ਜਮਾ ਹੋਏ ਸੀ ਉਹ ਖਾਤੇ ਨੰਬਰ ਵਗੈਰਾ ਵੀ ਜਿਹੜੇ ਆਈਡੈਂਟੀਫਾਈ ਹੋਏ ਨੇ ਪਰ ਪ੍ਰਸ਼ਾਸਨ ਪਤਾ ਨਹੀਂ ਕਿ ਉਹ ਉਹਦੇ ਵਿੱਚ ਟਲਮਟ ਵਰਤ ਰਿਹਾ ਕਿਉਂਕਿ ਇਹ ਬਹੁਤ ਵੱਡਾ ਜਿਹੜਾ ਇੱਕ ਮਸਲਾ ਹੈ ਤਾਂ ਦੇ ਟਾਈਮ ਬਗੌਰ ਪਿੰਡ ਦੀ ਪੰਚਾਇਤ ਦਰਖਾਸਤ ਲੈ ਕੇ ਆਈ ਸੀ ਜੀ ਸਾਡੇ ਕੋਲ ਕਿ ਇੱਕ ਸਾਡੇ ਸੰਸਾਨ ਜਿੱਥੇ ਕਹਿ ਸਕਦੇ ਜਗ੍ਹਾ ਨੂੰ ਉੱਥੇ ਦਰਖਤ ਤੋਂ ਟੋਪੇ ਰਿਪੋਰਟ ਜਿੱਥੇ ਦਰਖਤ ਵਿੱਚੋਂ ਸੈਂਟਰ ਤੋਂ ਖੋਖਲਾ ਹੈ ਔਰ ਉਸ ਦੇ ਵਿੱਚ ਕਿਸੇ ਜਾਨਵਰ ਦਾ ਮੱਜ ਦਾ ਕਹਿ ਸਕਦੇ ਆਪਾਂ ਕਿਉਂਕਿ ਇੱਕ ਸਾਈਡੋਂ ਤੇ ਗਲੀ ਹੋਈ ਸੀ ਕਾਫੀ ਘਰਾਣਾ ਪਿਆ ਸੀ ਤੇ ਉਹਦੀ ਕੰਪਲੇਂਟ ਆਈ ਸੀ ਮੈਂ ਉਸ ਮੌਕੇ ਦੇ ਸਮੇਂ ਪੁਲਸ ਫਾਰਟੀ ਲੈ ਕੇ ਪਹੁੰਚਿਆ ਤੇ ਉਸ ਦੌਰਾਨ ਹੀ ਸਾਨੂੰ ਉੱਥੇ ਮੌਕੇ ਤੇ ਵੀ ਔਰ ਇਹਨਾਂ ਨੂੰ ਪੰਚਾਇਤ ਤੋਂ ਨਹੀਂ ਆਇਆ ਇਹਨਾਂ ਦੇ ਇੱਕ ਬਾਬੇ ਸ਼ਹੀਦਾਂ ਦੀ ਜਗ੍ਹਾ ਜਿੱਥੇ ਸੇ ਸ਼ਾਮ ਤੋਂ ਬੱਤੀ ਕਰਦੇ ਉਹਨਾਂ ਨੂੰ ਬਹੁਤ ਦੇਰ ਤੇ ਉੱਥੇ ਜਦੋਂ ਸ਼ਾਮ ਦੇ ਟਾਈਮ ਦੇ ਦਾ ਜਿਹੜਾ ਪੁਜਾਰੀ ਆ ਉਹ ਲਾਈਟ ਜਗਾਣ ਗਿਆ ਤੇ ਉੱਥੇ ਸਮਾਧਾਨ ਦੇ ਨੇੜੇ ਉਹਨੂੰ ਲਿਫਾਫੇ ਦੇ ਵਿੱਚ ਉਹੀ ਮਾਸਕ ਮਿਲਿਆ ਤੇ ਮੌਕੇ ਤੇ ਜਾ ਕੇ ਅਸੀਂ ਉਹਨੂੰ 25 ਕੀਤਾ ਤੇ ਜੋ ਵੀ ਬਣਦੀ ਰੈਲੇਵੈਂਟ ਸੈਕਸ਼ਨ ਲਗਾ ਕੇ ਅਸੀਂ ਇਹਨਾਂ ਦੇ ਬਿਆਨਾਂ ਤੇ ਫਿਰ ਲੋਚ ਕਰ ਦਿੱਤੀ गांव ਵਾਲੇ ਮੱਦੇਨ ਦੇ ਸੇਤੀ ਇਹ ਅਸੀਂ ਨੂੰ ਮਰਦਾ ਹੀ ਕਹਿ ਸਕਦੇ ਆ ਇਹ ਪਿੰਡ ਦੇ ਵੀ ਪੰਚਾਇਤ ਇਲਮੀ ਇਹੀ ਬਿਆਨ ਦਿੱਤਾ ਸਾਨੂੰ ਇਹਨਾਂ ਨੇ ਪਰ ਦੇਖਣ ਤੋਂ ਵੀ ਉਹਦਾ ਹੀ ਲੱਗ ਰਿਹਾ ਹੈ ਸੋ ਸਭ ਕਿਹੜੀਆਂ ਤਰ੍ਹਾਂ ਮਦਦ ਹੈ ਇਸ ਮਾਮਲਾ ਦਾ ਜਿੰਕੀ ਤਾਂ ਵੀ ਗ੍ਰਿਫਤਾਰੀ ਵੀ ਕਰਾ ਪਾਈਏ ਤੇ ਗ੍ਰਿਫਤਾਰੀ ਨਹੀਂ ਪਾਈ ਹੈ ਜੀ ਅਸੀਂ ਹੈ ਜਗਾ ਉਸ ਸੰਸਾਰ ਏਰੀਆ ਦੇ ਵਿੱਚ ਮੰਦਿਰ ਤੇ ਜਿਹੜਾ ਤਰਕਰੇ ਵਿੱਚੋਂ ਇਨਸੀਡੈਂਟ ਹੋਇਆ ਔਰ ਅਸੀਂ ਜੋ ਵੀ ਜਿੱਥੇ ਵੀ ਸਾਨੂੰ ਕਹਿਵਰੇ ਆਸੇ-ਪਾਸੇ ਮਿਲ ਰਿਹਾ ਸੀ ਉਹ ਦੀ ਸਰਚ ਕਰ ਰਹੇ ਆ ਰੈਲੇਵੈਂਟ ਸੈਕਸ਼ਨ ਜੋ ਬੰਦੇ ਅੰਡਰ ਜੋ ਵੀ ਐਕਟ ਨੇ ਉਹ ਲਗਾ ਕੇ ਅਗਲੇ ਲੋਕ ਕਰ ਬੀਐਲਜੀ ਦਾ ਵੱਡਾ ਮਾਮਲਾ ਬਣਦਾ ਜੀ ਸਿੰਘ ਜੀ ਤਾਂ ਇਹਦੇ ਨਾਲ ਸਟਾਨ ਤੇ ਮਾਰਕ ਮੜਿਆ ਤੇ ਕਿੰਨੀ ਜਲਦੀ ਇਹ ਚਾਰ ਬਾਈ ਕੀ ਚੀਜ਼ਾਂ ਕਿ ਬਿਲਕੁਲ ਅਸੀਂ ਸਾਨੂੰ ਵਿਸ਼ਵਾਸ ਹੋਣਿਆ ਜੀ ਨੂੰ ਜਲਦ ਤੋਂ ਜਲਦ ਰਿਟ੍ਰੈਕਸ਼ਨ ਲਿਆ ਜਾਏਗਾ ਪਰ ਜਿਹੜੇ ਕੁਰਸੀ ਆ ਉਸ ਲੱਖਾਂ ਦੇ ਪਿੱਛੇ